ਹੁਣ ਬੇਨਤੀ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਸ਼ਹਿਰ ਫਗਵਾੜਾ ਦੇ ਦੋ ਨੌਜਵਾਨ ਬਲਜੀਤ ਸਿੰਘ ਜੀ, ਜਿਨ੍ਹਾਂ ਦੀ ਉਮਰ 50 ਸਾਲ ਹੈ, ਤੇ ਆਕਾਸ਼ ਬੱਗਾ ਜੀ, ਜਿਹੜੇ 25 ਸਾਲ ਦੇ ਨੇ, ਇਹ ਪਾਵਰ ਲਿਫਟਿੰਗ ਕਰਦੇ ਨੇ ਔਰ ਇਹਨਾਂ ਨੇ ਪਿਛਲੇ ਮਹੀਨੇ ਨਾਰਥ ਇੰਡੀਆ ਦੀ ਜੋ ਦੇਹਰਾਦੂਨ ਦੇ ਵਿੱਚ ਪਾਵਰ ਲਿਫਟਿੰਗ ਹੋਈ ਸੀ ਕੰਪੀਟੀਸ਼ਨ, ਉਹਦੇ 'ਚ ਗੋਲਡ ਮੈਡਲ ਪ੍ਰਾਪਤ ਕੀਤੇ ਔਰ ਉਸ ਤੋਂ ਬਾਅਦ ਇਹਨਾਂ ਦੀ ਸਿਲੈਕਸ਼ਨ ਜਿਹੜੀ ਆ ਇੰਟਰਨੈਸ਼ਨਲ ਕੰਪੀਟੀਸ਼ਨ ਵਾਸਤੇ ਹੋਈ। ਜੋ ਇੰਟਰਨੈਸ਼ਨਲ ਕੰਪੀਟੀਸ਼ਨ ਹੈ, ਉਹ ਕਜ਼ਾਕਿਸਤਾਨ ਦੇ ਵਿੱਚ ਹੋਇਆ ਔਰ ਉੱਥੇ ਇਹਨਾਂ ਨੇ ਆਪਣੇ ਕੰਟਰੀ ਹਿੰਦੁਸਤਾਨ ਦੀ ਪ੍ਰਤੀਨਿਧਤਾ ਕਰਦੇ ਹੋਏ ਬਲਜੀਤ ਸਿੰਘ ਜੀ ਜਿਹੜੇ ਨੇ 50 ਸਾਲ ਦੇ ਇੱਕ ਸੀਨੀਅਰ ਨੇ, ਉਹਨਾਂ ਨੇ ਸਿਲਵਰ ਮੈਡਲ ਤੇ ਜਿਹੜੇ ਵਿਕਾਸ ਗੁਪਤਾ ਬੱਗਾ ਜੀ, ਇਹਨਾਂ ਨੇ ਗੋਲਡ ਮੈਡਲ ਜਿੱਤ ਕੇ ਲਿਆਂਦਾ ਔਰ ਇਹ ਇਹਨਾਂ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਆ। ਇਸ ਪ੍ਰਾਪਤੀ ਜਿਹੜੀ ਆ ਉਹ ਗਾਂਹ ਨਵੀਂ ਪੀੜ੍ਹੀ ਨੂੰ ਪਹੁੰਚਾਉਣ ਵਾਸਤੇ ਸਾਡੇ ਸਰਦਾਰ ਰਣਜੀਤ ਸਿੰਘ ਜੀ ਖੁਰਾਨਾ, ਜਿਹੜੇ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਅੱਜ ਆਪਣੀ ਸਾਰੀ ਟੀਮ ਨੂੰ ਬੁਲਾ ਕੇ ਔਰ ਇਹਨਾਂ ਜੇਤੂ ਨੌਜਵਾਨਾਂ ਨੂੰ ਬੁਲਾ ਕੇ ਇਹਨਾਂ ਦਾ ਸਨਮਾਨ ਕਰਨ ਵਾਸਤੇ ਆਫਿਸ ਦੇ ਵਿੱਚ ਬੁਲਾਇਆ। ਤੋਂ ਬੇਨਤੀ ਕਰਾਂਗੇ ਆਪ ਪਲੇਅਰ ਸਾਹਿਬਾਨ ਨੂੰ ਕਿ ਇੱਥੇ ਆਉਣ ਔਰ ਇਹਨਾਂ ਦੇ ਜਿਹੜੇ ਜਿੱਤੇ ਹੋਏ ਮੈਡਲ ਨੇ ਤੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜਾ ਇਹ ਮੁਬਾਰਕ ਦਿਨ ਆ ਵੀ ਸਾਡੇ ਜਿਹੜੇ ਬੱਚੇ ਨੇ ਉਹ ਗੇਮਾਂ ਦੇ ਵਿੱਚ ਜਿਹੜਾ ਆ ਗੋਲਡ ਮੈਡਲ ਲੈ ਕੇ ਸਾਡੇ ਦੋਈ 'ਚ ਇਹ ਆਏ ਨੇ, ਕਾਕੇ ਸਾਡੇ ਜਿੱਤ ਕੇ ਆਏ ਨੇ। ਅਕਾਲੀ ਦਲ ਜਿਹੜਾ ਆ ਸਰਕਾਰ ਵੇਲੇ ਵੀ ਸਭ ਤੋਂ ਵੱਧ ਇਹੀ ਪਹਿਲ ਦਿੰਦਾ ਸੀ ਵੀ ਅਸੀਂ ਆਪਣੇ ਪੰਜਾਬ ਨੂੰ, ਖਿੱਤੇ ਨੂੰ ਇੱਕ ਖੇਡਾਂ ਦੇ ਨਾਲ ਇੱਕ ਨਮੂਨੇ ਦਾ ਜਿਹੜਾ ਹੈ ਸੂਬਾ ਬਣਾਉਣਾ, ਤੇ ਉਹਨੂੰ ਬਹੁਤ ਹੀ ਉਤਸ਼ਾਹਤ ਕਰਦੇ ਸੀ ਸਾਡੇ ਕਨੇ ਸੁਖਬੀਰ ਸਿੰਘ ਬਾਦਲ ਜੀ। ਔਰ ਹੁਣ ਵੀ ਜਿਹੜਾ ਆ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਜਦੋਂ ਵੀ ਪਾਵਰ ਚਾਹਾਂਗੇ, ਇਹਨਾਂ ਬੱਚਿਆਂ ਨੂੰ ਸਰਕਾਰੀ ਨੌਕਰੀ ਜੋ ਬਣਦੀ ਹੋਏਗੀ ਉਹ ਜਿਹੜੀ ਆ ਦਿਵਾਉਣ ਦੀ ਮੈਕਸਿਮਮ ਕੋਸ਼ਿਸ਼ ਕਰਾਂਗੇ। ਬੱਚਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਜਿਹੜਾ ਉਹ ਨਿਮਾਣਾ ਖੱਟਣ, ਗੋਲਡ ਮੈਡਲ ਜਿੱਤ ਕੇ ਆਉਣ। ਔਰ ਜਿਹੜਾ ਇਹ ਐਡਾ ਵੱਡਾ ਇਹ ਇੱਕ ਕਹਿ ਦਈਏ ਵੀ ਸਮੁੰਦਰ ਆ ਵੀ ਅਸੀਂ ਜਿੱਤਾਂਗੇ ਔਰ ਇਸ ਜਿਹੜੀਆਂ ਨੌਕਰੀਆਂ ਪ੍ਰਾਪਤ ਕਰਾਂਗੇ, ਸਮਾਜ ਨੂੰ ਇੱਕ ਵਧੀਆ ਸੇਧ ਦਿਆਂਗੇ। ਅਸੀਂ ਇਹੀ ਅਕਾਲੀ ਦਲ ਵੱਲੋਂ ਜਿਹੜਾ ਆ ਇਹਨਾਂ ਦੀ ਸ਼ੁਭ ਕਾਮਨਾਵਾਂ ਕਹਿੰਦੇ ਇਹਨਾਂ ਨੂੰ ਦਿੰਦੇ ਆ ਵੀ ਇਸ ਤਰ੍ਹਾਂ ਜਿੱਤ ਕੇ ਇਹ ਗੋਲਡ ਮੈਡਲ ਲਿਆ ਕੇ ਇਸ ਪੰਜਾਬ ਦਾ, ਇਸ ਖਿੱਤੇ ਦਾ ਨਾਮ ਰੋਸ਼ਨ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜੇ ਸ਼ਹਿਰ ਲਈ ਬੜੇ ਮਾਣ ਦੀ ਗੱਲ ਆ ਕਿ ਸਾਡੇ ਦੇ ਇੱਥੇ ਜਿਹੜੇ ਸਾਡੇ ਵੀਰ ਹੈਗੇ ਆ ਬਲਜੀਤ ਸਿੰਘ ਜੀ, ਜਿਹੜੇ ਕਿ ਇੱਥੇ ਫਗਵਾੜੇ ਤੋਂ, ਬਾਬੇ ਗਧੀਏ ਤੋਂ ਆ, ਤੇ ਸਾਡੇ ਛੋਟੇ ਵੀਰ ਆਕਾਸ਼ ਬੱਗਾ ਜੀ, ਜਿਹੜੇ ਕਿ ਮਿਲੀ ਗੇਟ ਫਗਵਾੜੇ ਤੋਂ ਆ, ਇਹਨਾਂ ਨੇ ਜਿਹੜੀ ਪਾਵਰ ਲਿਫਟਿੰਗ ਦੀ ਵਰਲਡ ਚੈਂਪੀਅਨਸ਼ਿਪ ਹੋਈ ਆ ਮਾਸਟਰਸ 'ਚ, ਉਹ 'ਚ ਇਹ ਗੋਲਡ ਮੈਡਲ ਲੈ ਕੇ ਆਏ ਆ। ਤੇ ਮੈਂ ਸਮਝਦਾ ਇਹ ਸਾਡੇ ਫਗਵਾੜੇ, ਪੂਰੇ ਫਗਵਾੜੇ ਸ਼ਹਿਰ ਦੇ ਹਰ ਇੱਕ ਬੰਦੇ ਲਈ ਇਹ ਬਹੁਤ ਮਾਣ ਦੀ ਗੱਲ ਆ। ਜਿੱਥੇ ਤੱਕ ਗੱਲ ਕਰਾਂਗੇ ਖੇਡਾਂ ਦੀ, ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਤਾਂ ਤੁਸੀਂ ਸਾਰੇ ਭਲੀਭਾਂਤ ਜਾਣਦੇ ਆ ਕਿ ਉਹਨਾਂ ਨੇ ਕਬੱਡੀ ਸ਼ੁਰੂ ਕੀਤੀ ਸੀ ਤੇ ਉਸ ਵੇਲੇ ਕਬੱਡੀ ਦੇ ਵਰਲਡ ਕੱਪ ਦੇ ਮੈਚ ਹੁੰਦੇ ਸੀ। ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਹਮੇਸ਼ਾ ਹੀ ਖੇਡਾਂ ਨੂੰ ਪ੍ਰੋਤਸਾਹਨ ਕੀਤਾ, ਖੇਡਾਂ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਆ ਨੌਜਵਾਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਚਾਹਿਆ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਉਹ ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਅੱਗੇ ਵਧਾ ਸਕਦੀ ਆ। ਤੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਸਰਕਾਰ ਬਣੂਗੀ ਤੇ ਜੋ ਵੀ ਨੌਜਵਾਨਾਂ ਵਾਸਤੇ ਕੀਤਾ ਜਾਊਗਾ, ਉਹ ਸਾਰਾ ਇੱਕ ਵਾਰੀ ਪੰਜਾਬ ਕੀ ਪੂਰਾ ਇੰਡੀਆ ਦੇਖੂਗਾ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡੇ ਫਗਵਾੜੇ ਦਾ ਮਾਣ ਵਧਾਇਆ, ਸਾਡੇ ਇਲਾਕੇ ਦਾ ਮਾਣ ਵਧਾਇਆ। ਤੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਜੋ ਵੀ ਇਹਨਾਂ ਦਾ ਬਣਦਾ ਹੱਕ ਹੈਗਾ, ਇਹ ਉਹਨਾਂ ਨੂੰ ਦਿੱਤਾ ਜਾਊਗਾ। ਤੇ ਇਹ ਇਹਨਾਂ ਤੋਂ ਉਮੀਦ ਵੀ ਕਰਦਾ ਤੇ ਪ੍ਰਮਾਤਮਾ ਅੱਗੇ ਮੈਂ ਅਰਦਾਸ ਵੀ ਕਰਦਾ ਉਹਨਾਂ ਦੇ ਪ੍ਰਮਾਤਮਾ ਦੇ ਚਰਨਾਂ 'ਚ ਕਿ ਇਸੇ ਤਰ੍ਹਾਂ ਇਹਨਾਂ ਨੂੰ ਤਰੱਕੀ ਹੋਰ ਬਖਸ਼ਦੇ ਰਹਿਣ, ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਕੰਪੀਟੀਸ਼ਨ ਹੋਣ, ਇਹ ਹਮੇਸ਼ਾ ਗੋਲਡ ਮੈਡਲ ਲੈ ਕੇ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਯੂਥ ਪੀੜ੍ਹੀ ਦੇ ਵਿੱਚੋਂ ਜੋ ਸਾਡੇ ਫਗਵਾੜੇ ਦੇ ਵਾਸਤੇ ਗੋਲਡ ਮੈਡਲ ਜਿੱਤ ਕੇ ਸਾਡੇ ਦੋ ਨੌਜਵਾਨ ਫਗਵਾੜੇ ਦੇ ਵਿੱਚ ਆਏ ਹਨ, ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰਸ਼ਿਪ ਫਗਵਾੜਾ, ਉਹਨਾਂ ਦਾ ਸਾਡੇ ਮਾਨਯੋਗ ਸਰਦਾਰ ਸ਼ਰਨਜੀਤ ਸਿੰਘ ਅਟਵਾਲ ਔਰ ਸਰਦਾਰ ਰਣਜੀਤ ਸਿੰਘ ਜੀ ਖੁਰਾਣਾ ਸਾਹਿਬ, ਜੋ ਹਲਕਾ ਇੰਚਾਰਜ ਹਨ ਸ਼੍ਰੋਮਣੀ ਅਕਾਲੀ ਦਲ ਫਗਵਾੜਾ ਦੇ, ਔਰ ਨਾਲ ਸਾਡੇ ਸੀਨੀਅਰ ਸਾਡੇ ਵੀਰ ਹਰਵਿੰਦਰ ਸਿੰਘ ਲਵਲੀ ਭਾਜੀ ਔਰ ਜਿੰਨੀ ਵੀ ਸਾਰੀ ਸਾਰੀ ਯੂਥ ਦੀ ਟੀਮ ਖੜੀ ਆ, ਇਹ ਸਾਡੇ ਜੋ ਸਤਿਕਾਰਯੋਗ ਮੁੱਖ ਮੰਤਰੀ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਤੇ ਜੋ ਖੇਡਾਂ ਨੂੰ ਪ੍ਰਮੋਟ ਕੀਤਾ ਜਾਂਦਾ ਸੀ, ਇਸੇ ਤਰ੍ਹਾਂ ਅਕਾਲੀ ਦਲ ਹਮੇਸ਼ਾ ਯੂਥ ਦੇ ਨਾਲ ਆ ਔਰ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪ੍ਰਮੋਟ ਕਰਦਾ ਰਹੂਗਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਫਗਵਾੜੇ ਦੀ ਸੀਨੀਅਰ ਲੀਡਰਸ਼ਿਪ ਦੇ ਔਰ ਆਪਣੇ ਯੂਥ ਵਾਲੇ ਵੀਰਾਂ ਦੇ, ਜਿਨ੍ਹਾਂ ਨੇ, ਕਿਉਂਕਿ ਜੋ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਉਹਦਾ ਕੋਹੜ ਵੱਢਣ ਲਈ ਫਗਵਾੜੇ ਚੋਂ ਇਹ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਸਾਰਿਆਂ ਨੂੰ ਇਹਨਾਂ ਵੱਲ ਵੇਖ ਕੇ ਆਉਣ ਵਾਲੇ ਯੂਥ ਨੂੰ ਵੀ ਇਹੀ ਕਹਿਣਾ ਕਿ ਇਹਨਾਂ ਵੀਰਾਂ ਵੱਲ ਵੇਖ ਕੇ ਇਹ ਛੇਵੇਂ ਦਰਿਆ ਦਾ ਜਿਹੜਾ ਨੱਕਾ ਆ, ਇਹ ਇਸੇ ਤਰ੍ਹਾਂ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਜੀਤ ਸਿੰਘ, Basra champion gym Phagwara ਤੋਂ ਮੇਰੇ ਨਾਲ ਨੇ ਆਕਾਸ਼ ਬੱਗਾ ਜੀ। ਅਸੀਂ ਕਜ਼ਾਕਿਸਤਾਨ ਦੇ ਵਿੱਚ ਵਰਲਡ ਕੱਪ ਪਾਵਰ ਲਿਫਟਿੰਗ ਦੇ ਵਿੱਚ ਖੇਡ ਕੇ ਆਏ ਹਾਂ, ਜਿਹਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਤੇ ਮੇਰਾ ਸਿਲਵਰ ਮੈਡਲ ਸੀ। ਸਾਡੀ ਇਹ ਪ੍ਰਾਪਤੀ ਫਗਵਾੜਾ ਸ਼ਹਿਰ ਦੇ ਲਈ ਤੇ ਸਾਡੇ ਯੂਥ ਦੇ ਲਈ ਇੰਸਪਾਇਰ ਕਰਨ ਲਈ ਅਸੀਂ ਆਪਣੇ ਆਪ ਨੂੰ ਅੱਗੇ ਕੀਤਾ ਤੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਖੁਰਾਨਾ ਸਾਹਿਬ, ਭਿੰਡਰ ਸਾਹਿਬ ਤੇ ਬਾਕੀ ਸਮੁੱਚੀ ਲੀਡਰਸ਼ਿਪ ਦੇ। Thank you sir.
Sir, ਤੁਹਾਡਾ
ਕੰਟਰੀਜ਼ ਸੀਗੀਆਂ ਜੀ ਉੱਥੇ 15 ਤੋਂ 17 ਕੰਟਰੀਜ਼ ਸੀਗੀਆਂ। ਵਰਲਡ ਚੈਂਪੀਅਨਸ਼ਿਪ ਸੀ, ਜਿਹਦੇ ਵਿੱਚ ਇਹ ਸਾਰੀਆਂ ਕੰਟਰੀਜ਼ ਸੀਗੀਆਂ।
ਸਰ, ਮੇਰਾ ਸਵਾਲ ਆ ਵੀ ਤੁਹਾਨੂੰ ਕਿਹਨਾਂ ਨੇ ਸਨਮਾਨਿਤ ਕੀਤਾ ਅੱਜ ਤੱਕ, ਕਿਹੜੀ ਸਰਕਾਰ ਨੇ ਸਨਮਾਨਿਤ ਕੀਤਾ?
<laughs> ਇਸ ਤਰ੍ਹਾਂ ਕਿ ਜਦੋਂ ਅਸੀਂ ਜਿੱਤ ਕੇ ਆਏ ਹਾਂ ਤੇ ਸਾਨੂੰ ਫਿਲਹਾਲ ਹਾਲੇ ਤੱਕ ਖੁਰਾਨਾ ਸਾਹਿਬ ਨੇ ਯਾਦ ਕੀਤਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਲੇਕਿਨ ਇਹ ਆ ਵੀ ਬਾਕੀ ਹਾਲੇ ਤੱਕ ਕਿਸੇ ਨੇ ਉਹ ਚੀਜ਼ ਸਤਿਕਾਰ ਨਹੀਂ ਦਿੱਤਾ ਜਿਹੜਾ ਸਾਨੂੰ ਮਿਲਣਾ ਚਾਹੀਦਾ ਸੀ।
ਸਰ, ਆਪਾਂ ਨੂੰ ਗੋਲਡ ਮੈਡਲ ਮਿਲਿਆ ਜਾਂ?
ਹਾਂਜੀ, ਮੈਨੂੰ ਮਾਸਟਰ ਦੇ ਵਿੱਚ ਸਿਲਵਰ ਮੈਡਲ ਮਿਲਿਆ ਜੀ। ਇਹ ਆਕਾਸ਼ ਬੱਗਾ ਜੀ ਨੇ, ਇਹਨਾਂ ਨੂੰ ਗੋਲਡ ਮੈਡਲ ਮਿਲਿਆ।
ਕਿਹੜੇ ਕਿਹੜੇ ਪਿੰਡ ਤੋਂ ਤੁਸੀਂ, ਕਿਹੜੇ ਸ਼ਹਿਰ ਤੋਂ?
ਫਗਵਾੜਾ ਨੂੰ ਬਿਲੋਂਗ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਅੱਜ ਜਿਹੜੇ ਫਗਵਾੜੇ ਦੇ ਐਮਐਲਏ ਆ ਜਾਂ ਹੋਰ ਕਿਸੇ ਪਾਰਟੀ ਦਾ ਨੁਮਾਇੰਦਾ, ਤੁਹਾਨੂੰ ਕਿਸੇ ਦੀ ਕਾਲ ਆਈ ਅੱਜ ਤੱਕ?
ਨਹੀਂ ਜੀ, ਸਾਨੂੰ ਕੋਈ ਕਾਲ ਨਹੀਂ ਆਈ ਕਿਸੇ ਦੀ।
ਤੇ ਤੁਹਾਨੂੰ ਯਾਦ ਨਹੀਂ ਕੀਤਾ ਵੀ ਆਓ ਤੁਸੀਂ, ਹਨਾ?
ਨਾ, ਅਸੀਂ ਦੇਖੋ ਜੀ, ਅਸੀਂ ਆਪਣਾ ਕੰਮ ਕਰਕੇ ਆਏ ਹਾਂ।
ਇੱਕ ਮਾਣ ਬਣਿਆ, ਤੁਸੀਂ ਮਾਣ ਬਣਿਆ ਨਾ।
ਹੁਣ ਉਸ ਤੋਂ ਬਾਅਦ ਪਤਾ ਨਹੀਂ ਹੁਣ ਉਹ ਉਹਨਾਂ ਦਾ ਸੋਚਣਾ, ਜੇ ਇਸ ਖੇਡ ਨੂੰ ਅੱਗੇ ਲੈ ਕੇ ਜਾਣਾ, ਨੌਜਵਾਨ ਪੀੜ੍ਹੀ ਨੂੰ ਪ੍ਰੋਤਸਾਹਿਤ ਕਰਨਾ, ਤੇ ਇਹ ਹੁਣ ਉਹਨਾਂ ਦੀ ਜ਼ਿੰਮੇਵਾਰੀ ਹੈ।
ਜੇ ਤੁਹਾਡਾ ਸਤਿਕਾਰ ਕਰਨਗੇ ਤਦੇ ਅੱਗੇ ਗੱਲ ਬਣੂਗੀ।
ਬਿਲਕੁਲ, ਬਿਲਕੁਲ, ਬਿਲਕੁਲ। ਜੇ ਨੌਜਵਾਨ ਪੀੜ੍ਹੀ ਨੂੰ ਸੇਧ ਦੇਣੀ ਆ ਤੇ ਸਾਨੂੰ ਅੱਗੇ, ਜੇ ਅਸੀਂ ਅੱਗੇ ਹੋਏ ਆ ਤੇ ਸਾਡਾ ਸਤਿਕਾਰ ਬਣਦਾ, ਉਹ ਕਰਨਾ ਵੀ ਚਾਹੀਦਾ।
ਜਿਹੜੇ ਅੱਜ ਦੇ ਮਤਲਬ ਮੰਤਰੀ ਬਣੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਕੁਝ ਨਹੀਂ ਹੈਗਾ। ਜੇ ਹਰ ਜਿਹੜੀ ਗਵਰਨਮੈਂਟ ਆਉਂਦੀ ਆ, ਉਹ ਹਮੇਸ਼ਾ ਇਹੀ ਕਹਿੰਦੀ ਆ ਕਿ ਗੇਮ ਨੂੰ ਲੈ ਕੇ ਨਸ਼ੇ ਤਿਆਗੋ, ਗੇਮਾਂ 'ਚ ਅੱਗੇ ਜਾਓ, ਲੇਕਿਨ ਜੇ ਤੁਸੀਂ ਖਿਡਾਰੀਆਂ ਨੂੰ ਮਤਲਬ ਕਿ ਉਹਨਾਂ ਦਾ ਬਣਦਾ ਸਤਿਕਾਰ ਨਹੀਂ ਦਿਓਗੇ।
ਅੱਜ ਤੁਹਾਡੀ ਅਕਾਲੀ ਦਲ ਨੇ ਬਾਂਹ ਫੜੀ ਆ ਤੇ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦੀ ਹਾਂ ਜੀ ਪੂਰੇ ਇਹਨਾਂ ਦੀ ਲੀਡਰਸ਼ਿਪ ਦੇ, ਜਿਨ੍ਹਾਂ ਨੇ ਸਾਨੂੰ ਸਾਡਾ ਮਿਲਦਾ ਮਾਣ ਸਨਮਾਨ ਦਿੱਤਾ।
ਧੰਨਵਾਦ ਜੀ।
ਜੀ, ਮੈਂ ਸੀਨੀਅਰ ਵਰਲਡ ਚੈਂਪੀਅਨਸ਼ਿਪ ਕਜ਼ਾਕਿਸਤਾਨ ਦੇ ਵਿੱਚ ਗਿਆ ਸੀ, ਉਹਦੇ 'ਚ ਮੇਰਾ ਗੋਲਡ ਮੈਡਲ ਆਇਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਖੁਰਾਨਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.